ਆ ਵੀ ਸੋਹਣਿਆ, ਲਾਣ ਤਾਂ ਠੀਕ ਠਾਕ ਆ ਨਾ ਅੰਕਲ? ਲਾਣ ਤਾਂ ਠੀਕ ਆ, ਮੋਟਾ ਲਾਣ ਤਾਂ।
ਮੋਟਾ ਲਾਣ ਹੁੰਦਾ।
ਹਾਂ, ਉਦਾਂ ਵੀ ਸੁੱਕਾ ਪੂਰਾ ਬਣਨ ਵਾਲਾ ਹੀ ਆ ਕੰਮ।
ਸੁੱਕਾ ਹੁੰਦਾ ਤਾਂ ਵੱਢੀ 4 ਦਿਨ ਹੋ ਗਏ, ਪੰਜ।
ਉਹੀ ਗੱਲ ਆ, 3-4 ਦਿਨ ਹੋ ਗਏ ਵੱਢੀ ਨੂੰ। ਬਸ ਫਿਰ ਤਾਂ ਹੀ ਮੈਂ ਦੇਖਿਆ ਮਰੋੜ ਕੇ, ਮਰੋੜਾ ਪੈਂਦਾ ਵਧੀਆ। ਵਧੀਆ ਤੂੜੀ ਬਣ ਜਾਣੀ ਆ ਚੱਲ ਇਹਦੀ। ਆਹ ਟਰੈਕਟਰ ਵਿੱਚ ਖੜੇ ਸੀ ਫਿਰ 3600, ਤੇ ਮੈਂ ਕਿਹਾ ਉਹੀ ਵਿੱਚ ਨਹੀਂ ਨਾ ਕਈ ਗੇੜੇ ਲੱਗਣੇ ਆ ਉੱਥੇ ਘੁਮਾ ਘੁਮਾ ਕੇ, ਹੁਣੇ ਚੱਕ ਦੇ। ਮੈਂ ਕਿਹਾ ਚਲੋ। ਇਹਨੂੰ ਕੋਈ ਪਰਵਾਹ ਨਹੀਂ, ਝੋਟਾ ਭੈਣ ਚੋ 69 ਝੋਟਾ ਪੂਰਾ ਜ਼ਬਰਦਸਤ ਆ। ਆ ਬਾਈ ਬਣ ਰਹੀ ਆ ਤੂੜੀ, ਲਾਣ ਤਾਂ ਚੱਲ ਭਾਰਾ ਨਾ, ਤੂੜੀ ਵੀ ਠੀਕ ਹੀ ਬਣੀ ਜਾਂਦੀ ਆ, ਸਹੀ ਆ, ਹੁੰਦੀ ਆ ਬਰਕਤ ਜੀ। ਚੱਲੀ ਜਾਂਦਾ।